ਬੰਬੀ ਵੱਲ ਵੇਖਨੀ ਆ, ਉੱਧਰ ਕਿਤੇ ਗਏ ਹੋਣੇ ਲੱਗਦਾ।
ਭੈਣ ਜੀ, ਤੁਸੀਂ ਇੱਧਰ ਨੂੰ ਕਿੱਥੇ ਚੱਲੇ ਜੇ?
ਭਾਈ ਤੇਰੇ ਮੈਨੂੰ ਲੱਗਦਾ ਅਗਲੀ ਬੰਬੀ ਤੇ ਗਏ ਆ, ਤੇ ਉਹਨਾਂ ਨੂੰ ਆਵਾਜ਼ ਮਾਰਨ ਚੱਲੀ ਹਾਂ।
ਅੱਛਾ, ਚੱਲ ਆ ਜਾਂਦੇ ਆ, ਆਜੋ ਬਹਿ ਜਾਓ, ਚਾਹ ਬਣਾਉਂਦੀ ਆ।
ਨਹੀਂ ਨਾ, ਕੰਮ ਬੜਾ ਜ਼ਰੂਰੀ ਆ ਤੇ ਮੈਂ ਸਾਦੀ ਲਿਆਉਣੀ ਇਹਨਾਂ ਨੂੰ।
ਉਹ ਚੱਲ ਕੋਈ ਨਹੀਂ, ਤੁਸੀਂ ਕਿਹੜਾ ਅੱਗੇ ਕਦੀ ਆਏ ਜੇ, ਕਿੰਨੇ ਚਿਰ ਬਾਅਦ ਆਏ। ਆਜੋ ਚਾਹ ਪੀਨੇ ਆ, ਚਾਹ ਪੀ ਕੇ ਚੱਲ ਜਿਓ।
ਚੱਲ ਟਾਈਮ ਤੇ ਥੋੜਾ ਹੀ ਆ ਤੇ ਚੱਲ ਘੜੀ ਬਹਿ ਜਾਂਦੀ।
ਆਜੋ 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 ਭੈਣ ਜੀ, ਬਹਿ ਜਾਓ।
ਹੋਰ ਰਮਨ ਸੁਣਾ, ਕੀ ਹਾਲ ਚਾਲ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ? ਨੌ ਰਾਣੀ ਕੀ ਕਰਨ ਡਈ ਆ?
ਹਾਂ ਠੀਕ ਠਾਕ ਵਧੀਆ, ਲੱਗੀ ਹੋਈ ਕੰਮ ਧੰਦੇ।
ਅੱਛਾ ਅੱਛਾ, ਚੱਲ ਹਾਂ ਚੱਲ ਕੋਈ ਨਹੀਂ, ਆ ਜਾਂਦੇ ਆ, ਫੇਰਾ ਮਾਰਨ ਗਏ ਹੋਣੇ ਆ।
ਹਾਂ ਤੇ ਮੈਂ ਭਾਵੇਂ ਵੇਖਨੀ ਇਹਨਾਂ ਨੂੰ, ਮੈਨੂੰ ਲੱਗਦਾ ਅਗਲੀ ਬੰਬੀ ਤੇ ਗਏ।
ਮੀਂਹ ਮਾ ਪੈ ਗਿਆ, ਪਾਣੀ ਲਾਉਣ ਦੀ ਤੇ ਲੋੜ ਹੀ ਨੀ ਗੀ ਹੁਣ ਕਣਕਾਂ ਨੂੰ।
ਆਹੋ ਮੈਨੂੰ ਲੱਗਦਾ ਉੱਦਾਂ ਫੇਰਾ ਮਾਰਨ ਗਏ ਹੋਣੇ ਆ।
ਹਾਂ
ਤੇ ਹੋਰ ਕਿੱਦਾਂ ਕੁੜੀਆਂ ਠੀਕ ਠਾਕ?
ਹਾਂ ਠੀਕ ਠਾਕ ਵਧੀਆ ਭੈਣ ਜੀ।
ਮੈਂ ਵੇਖਣ ਡਈ ਹਾਂ, ਅੱਗੇ ਵੀ ਇੱਕ ਦਿਨ ਵਾਹ ਪ੍ਰਾਹੁਣੇ ਆਏ ਸੀ ਤੇ ਹੁਣ ਵੀ ਮੈਨੂੰ ਲੱਗਦਾ ਆ ਸੰਦੀਪ ਨੂੰ ਛੱਡ ਕੇ ਚਲ ਗਿਆ ਪ੍ਰਾਹੁਣਾ।
ਉੱਦਾਂ ਇਹਨਾਂ ਨੂੰ ਕੰਮ ਹੀ ਕੋਈ।
ਅੱਛਾ
ਸੰਦੀਪ ਆਂਦੀ ਮੈਂ ਜਾਣਾ ਮੰਮੀ ਹੁਣਾਂ ਨੂੰ ਮਿਲਣ।
ਅੱਛਾ।
ਉਹ ਕਹਿੰਦਾ ਵੀ ਕੋਈ ਨਹੀਂ ਚੱਲ ਜਾ, ਦੋ ਦਿਨ ਰਹਿ ਆ, ਫਿਰ ਆਣ ਕੇ ਲੈ ਜਾਊਂਗਾ।
ਆਹੋ ਪਰ ਮੈਨੂੰ ਲੱਗਦਾ ਘਰ ਨਹੀਂ ਗਿਆ ਆਇਆ ਹਨਾ, ਉੱਥੇ ਮੁੜ ਕੇ ਚਲ ਗਏ।
ਤਾਂ ਤਾਂ ਹੀ ਨਹੀਂ ਆਇਆ, ਕਿਸੇ ਮੁੰਡੇ ਨੂੰ ਟਾਈਮ ਦਿੱਤਾ ਸੀਗਾ ਤੇ ਇਹ ਆਂਦੀ ਹੁਣੀ ਵੀ ਉੱਧਰ ਨੂੰ ਜਾਣਾ ਵਾ ਤੇ ਮੈਨੂੰ ਨਾਲ ਲੈ ਜਾਓ।
ਅੱਛਾ ਅੱਛਾ
ਮੈਂ ਵੀ ਸਗੋਂ ਕਹਿਣ ਡਈ ਸੀ, ਮੈਂ ਕਿਹਾ ਚਾਹ ਪਾਣੀ ਪੀ ਕੇ ਚੱਲ ਜਾਂਦਾ, ਤੇ ਆਂਦੀ ਵੀ ਨਹੀਂ ਮੰਮੀ, ਉਹਨਾਂ ਨੂੰ ਫੋਨ ਤੇ ਫੋਨ ਆਈ ਜਾਣ ਡਏ ਸੀਗੇ। ਫਿਰ ਤੁਹਾਨੂੰ ਪਤਾ ਹੀ ਆ, ਜੇ ਕਿਸੇ ਨੂੰ ਟਾਈਮ ਦਿੱਤਾ ਹੋਵੇ ਫਿਰ ਉਹਨੇ ਤਾਂ ਉਡੀਕਣਾ ਹੀ ਹੁੰਦਾ ਵਾ।
ਅੱਛਾ, ਹੋ ਸਕਦਾ ਚੱਲ ਇਹੋ ਹੀ ਗੱਲ ਹੋਵੇ, ਪਰ ਮੈਨੂੰ ਬੜਾ ਲੱਗਾ, ਮੈਂ ਕਿਹਾ ਦੱਸ ਘਰੋਂ ਚਾਹ ਪਾਣੀ ਪੀ ਕੇ ਜਾਂਦਾ, ਏਦਾਂ ਹੀ ਚੱਲ ਗਿਆ।
ਉਹ ਨਹੀਂ ਨਹੀਂ ਭੈਣ ਜੀ, ਏਦਾਂ ਦੀ ਨਹੀਂ ਕੋਈ ਗੱਲ।
ਕੀ ਕਰਨ ਡਈ ਜੋਤ, ਜਾਂਦੀ ਕਾਲਜ?
ਹਾਂਜੀ ਜਾਂਦੀ ਆ।
ਅੱਛਾ ਅੱਛਾ।
ਹਾਂ
ਹੋਰ ਕੀ ਕਰਦੀ ਹੁੰਦੀ ਆ ਕੰਮ ਧੰਦਾ?
ਕੰਮ ਧੰਦਾ ਇਹੋ ਹੀ ਕਿ ਪੜ੍ਹ ਲਿਆ ਤੇ ਰੋਟੀ ਪਾਣੀ ਪਕਾ ਲਿਆ, ਹੋਰ ਅੱਜ ਕੱਲ੍ਹ ਕੰਮ ਧੰਦੇ ਕਾਹਦੇ ਆ।
ਆਹੋ ਇਹ ਤੇ ਗੱਲ ਠੀਕ ਆ। ਰਮਨ ਵਾਹ ਪ੍ਰਾਹੁਣੇ ਪੁਰਾਣੇ ਘਰ ਆਉਣ ਡਏ ਸੀ ਕਿ ਜੋਤ ਦਾ ਵਿਆਹ ਤੇ ਨਹੀਂ ਰੱਖਤਾ, ਇਹ ਨਾ ਚਾਚੀ ਨੂੰ ਦੱਸੋ ਹੀ ਨਾ।
ਨਹੀਂ ਨਹੀਂ ਭੈਣ ਜੀ, ਏਦਾਂ ਦੀ ਤਾਂ ਕੋਈ ਗੱਲ ਨੀ ਗੀ। ਜਦੋਂ ਵਿਆਹ ਰੱਖਾਂਗੇ ਤੁਹਾਨੂੰ ਦੱਸ ਕੇ ਹੀ ਰੱਖਾਂਗੇ। ਅਜੇ ਤੇ ਨਾ ਉਹ ਪੜ੍ਹਨ ਡਈ ਆ, ਮੈਨੂੰ ਇਹ ਆ ਵੀ ਉਹਦੀ ਪੜ੍ਹਾਈ ਪੂਰੀ ਹੋ ਜੇ ਫੇਰ ਹੀ ਵਿਆਹ ਕਰਾਂਗੇ। ਦੱਸਾਂ ਤਾਂ ਕਈ ਥਾਈਂ ਪੈਣ ਡਈਆਂ ਵਾ ਚੰਗੇ ਚੰਗੇ ਘਰਾਂ ਦੀਆਂ, ਅਸੀਂ ਆਪ ਹੀ ਚੁੱਪ ਵਾਂ। ਸੰਦੀਪ ਵੀ ਦੱਸ ਪਾਉਣ ਡਈ ਸੀ, ਉਹਨਾਂ ਦੇ ਰਿਸ਼ਤੇਦਾਰਾਂ 'ਚ ਵੀ ਮੁੰਡਾ ਕੋਈ ਹੈਗਾ ਵਾ। ਸਾਨੂੰ ਇਹ ਆ ਵੀ ਜੇ ਵਿਆਹ ਦਾ ਚੱਕਰ ਪੈ ਗਿਆ, ਅਗਲਿਆਂ ਨੇ ਵਿਆਹ ਛੇਤੀ ਮੰਗ ਲੈਣਾ ਵਾ, ਕੁੜੀ ਦੀ ਪੜ੍ਹਾਈ ਅੱਧ ਵਿਚਾਲੇ ਹੀ ਰਹਿ ਜਾਣੀ ਆ ਫਿਰ।
ਚੱਲ ਇਹ ਗੱਲ ਤੇ ਚੰਗੀ ਆ ਵੀ ਪੜ੍ਹਨ ਡਈ ਆ, ਪਰ ਵਿਆਹ ਵੀ ਕਰਨਾ ਹੀ ਆ, ਜਿਹੜਾ ਸਿਰੋਂ ਭਾਰ ਲੱਥ ਜੇ ਨਾ ਉਹੋ ਹੀ ਚੰਗਾ ਆ।
ਹੈ ਤਾਂ ਤੁਹਾਡੀ ਗੱਲ ਭੈਣ ਜੀ ਠੀਕ ਵਾ, ਪਰ ਹੁਣ ਬੜਾ ਖਰਚਾ ਲੱਗਦਾ ਵਾ, ਤੰਗ ਹੋ ਕੇ ਪੜ੍ਹਾਉਣ ਡਏ ਆ। ਜੇ ਸਿਰੇ ਵੀ ਨਾ ਚੜਿਆ ਸਾਲ ਤੇ ਕੀ ਫਾਇਦਾ ਸਾਡਾ ਖਰਚਾ ਕਰਨ ਦਾ। ਤਾਂ ਕਰਕੇ ਸੋਚਣ ਡਏ ਆ ਪੇਪਰ ਦੇ ਦੂਗੀ ਨਾ ਫੇਰ ਵੇਖਾਂਗੇ।
ਨਹੀਂ ਇੰਨਾ ਇੰਨਾ ਪੜ੍ਹੀਆਂ ਕੁੜੀਆਂ ਨੇ, ਕਿਤੇ ਨੌਕਰੀਆਂ ਮਿਲਦੀਆਂ ਨੇ, ਤੂੰ ਤੇ ਐਵੇਂ ਇਹਨਾਂ ਚੱਕਰਾਂ 'ਚ ਪਈ ਆਂ।
ਚਲੋ ਭੈਣ ਜੀ, ਗਾੜੀ ਨਾ ਧੀ ਭੈਣ ਦੇ ਆਪਣੇ ਕਰਮ ਹੁੰਦੇ ਆ, ਕਦੋਂ ਕਿਸਮਤ ਨੇ ਖੁੱਲ ਜਾਣਾ ਵਾ।
ਚੱਲ ਉਹ ਤਾਂ ਆਪਣੀ ਆਪਣੀ ਸੋਚ ਹੀ ਆ ਨਾ, ਜੇ ਕਰਾਉਣੀ ਹੋਗੀ ਨੌਕਰੀ ਤੇ ਕਰਵਾ ਹੀ ਲਿਓ, ਪੈਸੇ ਪੂਸੇ ਦੇ ਕੇ ਮਿਲ ਵੀ ਜਾਂਦੀ ਆ, ਪਰ ਪੈਸੇ ਕੋਲ ਹੋਣੇ ਚਾਹੀਦੇ ਆ ਨਾ।
ਕੋਈ ਗੱਲ ਨਹੀਂ ਭੈਣ ਜੀ, ਜਿੱਦਾਂ ਪੜ੍ਹਾਉਣ ਡਏ ਆ ਇਦਾਂ ਹੀ ਸਰ ਜਾਣਾ ਵਾ। ਜੇ ਨੌਕਰੀ ਮਿਲੂਗੀ ਤਾਂ ਭਾਵੇਂ ਔਖੇ ਹੋ ਕੇ ਪੈਸੇ ਲਾਈਏ, ਹਾਂ ਲਾਉਣੇ ਹੀ ਪੈਣੇ ਆ। ਨੌਕਰੀਆਂ ਅੱਜ ਕੱਲ੍ਹ ਲੱਭਣ ਡਈਆਂ ਵਾ। ਮੈਂ ਤਾਂ ਨਹੀਂ ਪੈਸੇ ਦੇ ਕੇ ਵੀ ਲੱਭ ਜਾਣਾ, ਉਹਦੇ ਨਾਲ ਦੀ ਰੀਸ ਨੀ ਗੀ।
ਚੰਗਾ ਫਿਰ ਮੈਂ ਹੁਣ ਚੱਲਦੀ ਆ, ਘਰ ਹੀ ਬੜੇ ਕੰਮ ਆ।
ਉਹ ਬਹਿ ਜਾਓ ਬਹਿ ਜਾਓ, ਅਸੀਂ ਤਾਂ ਗੱਲਾਂ ਹੀ ਲੱਗ ਗਈਆਂ। ਮੈਂ ਚਾਹ ਦਾ ਕੱਪ ਹੁਣੇ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਨਹੀਂ ਨਹੀਂ ਕੋਈ ਗੱਲ ਨਹੀਂ, ਚਾਹ ਫਿਰ ਪੀ ਲਾਂਗੇ, ਹੁਣ ਮੈਂ ਵੇਖਾਂ ਭਲਾ ਕਿੱਧਰ ਨੂੰ ਗਏ ਆ।
ਚੱਲ ਵੇਖ ਲਓ, ਇੱਥੇ ਹੀ ਹੋਣੇ ਆ। ਵੇਖਾਂ, ਆਵਾਜ਼ ਤੇ ਮੈਂ ਉਦਾਂ ਹੀ ਮਾਰੀ ਵੀ ਆ ਜਾਓ ਭੈਣ ਜੀ, ਚਾਹ ਪੀ ਕੇ ਚੱਲ ਜਿਓ, ਤੇ ਕਿੰਨੇ ਸਵਾਲ ਜਵਾਬ ਕਰਕੇ ਗਈ ਆ। ਪ੍ਰਾਹੁਣਾ ਗੇਟ ਗਾੜੀ ਤਾਰ ਕੇ ਚਲ ਗਿਆ ਵਾ, ਘਰ ਨਹੀਂ ਆਇਆ, ਉਹ ਵਾ ਜੇ ਆ। ਇਹਦੀਆਂ ਵੀ ਨਾ ਚਾਰ ਹੀ ਅੱਖਾਂ ਵਾ, ਦੋ ਗਾੜੀ ਲੱਗੀਆਂ ਤੇ ਦੋ ਪਿੱਛੇ। ਸਾਡੇ ਘਰ ਵਾਲੀ ਧਿਆਨ ਰਹਿੰਦਾ ਵਾ ਵੀ ਇਹਨਾਂ ਦਾ ਘਰ ਬੰਨ ਕੀ ਡਿਆ ਵਾ। ਤੇ ਵੇਖ ਕਿੱਦਾਂ ਲਾ ਲਾ ਕੇ ਕਰਨ ਡਈ ਸੀ, ਪੜ੍ਹਾਉਣ ਡਈ ਆ, ਨੌਕਰੀ ਤੇ ਨਹੀਂ ਮਿਲਣੀ, ਜੇ ਨੌਕਰੀ ਦਵਾਉਣੀ ਤਾਂ ਪੈਸੇ ਵੀ ਚਾਹੀਦੇ ਆ। ਤੇ ਕੋਈ ਗੱਲ ਨਹੀਂ, ਪੈਸੇ ਤੇਰੇ ਕੋਲ ਨਹੀਂ ਮੰਗਣ ਆਉਂਦੇ, ਸਾਰੇ ਕੰਮ ਕਰ ਨਹੀਂ ਡਏ ਆ। ਜੇ ਨੌਕਰੀ ਵਾਸਤੇ ਦੇਣਾ ਪਊ ਨਾ, ਮਾਸਾ ਖੰਡ ਵੇਚ ਦਾਂਗੇ, ਚੱਲ ਨੌਕਰੀ ਮਿਲ ਜੂਗੀ, ਸਾਰੀ ਉਮਰ ਦੀ ਰੋਟੀ ਆ। ਗੱਲਾਂ ਕਰਦੀ ਫਿਰਦੀ ਆ ਵੱਡੀ, ਤੂੰ ਤੇ ਨਹੁੰ ਨੌਕਰੀ ਵਾਲੀ ਲਿਆਈ ਹੋਣੀ ਆ। ਉੱਤੇ ਆ ਲੱਗਦਾ। ਗੱਲ ਸੁਣੋ ਮੇਰੀ।
ਤੂੰ ਕਿੱਧਰ ਫਿਰਨ ਡਈ ਆ?
ਮੈਂ ਕਿੱਧਰ ਫਿਰਨਾ, ਬਹਿ ਜਾਓ, ਦੱਸਦੀ ਆ ਤੁਹਾਨੂੰ।
ਹਾਂ।
ਭਰਜਾਈ ਤੁਹਾਡੀ ਨਾ ਕਦੀ ਅੱਗੋਂ ਨਾ ਪਿੱਛੋਂ ਨਾ ਸਾਡੇ ਘਰ ਆਈ, ਤਾਂ ਅੱਜ ਨਾ ਹਵੇਲੀ ਨੂੰ ਗਈ ਸੀਗੀ ਵੇਖਣ ਦੇ ਬਹਾਨੇ।
ਅੱਛਾ।
ਤੇ ਮੈਂ ਆਵਾਜ਼ ਮਾਰੀ, ਮੈਂ ਕਿਹਾ ਭੈਣ ਜੀ ਕਿੱਧਰ ਨੂੰ ਚੱਲੇ ਜੇ? ਇਹ ਭਾਜੀ ਤੇਰੇ ਅਗਲੀ ਬੰਬੀ ਤੇ ਗਏ ਆ, ਤੂੰ ਉਹਨਾਂ ਨੂੰ ਵੇਖਣ ਡਈ ਆ। ਅੱਗੋਂ ਪਿੱਛੋਂ ਤਾਂ ਕਦੀ ਭਾਜੀ ਨੂੰ ਵੇਖਿਆ ਨਹੀਂ, ਭਾਵੇਂ ਸਵੇਰ ਦਾ ਗਿਆ ਕਿ ਸ਼ਾਮਾਂ ਨੂੰ ਘਰ ਆਵੇ, ਫਿਕਰ ਨਹੀਂ ਹੁੰਦਾ ਇਹਨੂੰ। ਤੇ ਨਾਲੇ ਨਾ ਮੈਂ ਤਾਂ ਕਿਹਾ ਜੋ ਚਾਹ ਬਣਾਉਣੀ, ਚਾਹ ਪੀ ਕੇ ਚੱਲ ਜਿਓ।
ਅੱਛਾ।
ਤੇ ਮੈਨੂੰ ਪੁੱਛਣ ਡੈ ਪਈ, ਕੁੜੀਆਂ ਕੀ ਕਰਨ ਡਈਆਂ ਵਾ, ਕੀ ਹਾਲ ਚਾਲ ਆ?
ਹਾਂ।
ਮੈਂ ਕਿਹਾ ਠੀਕ ਠਾਕ ਆ, ਵਧੀਆ ਵਾ।
ਠੀਕ ਆ।
ਇਹ ਸੰਦੀਪ ਵੀ ਆਈ ਆ ਲੱਗਦਾ। ਮੈਂ ਕਿਹਾ ਆਈ ਆ, ਤੇ ਪ੍ਰਾਹੁਣਾ ਗੇਟ ਗਾੜੀ ਤਾਰ ਕੇ ਚਲ ਗਿਆ, ਗਾਂਹ ਨਹੀਂ ਆਇਆ।
ਇਹਦਾ ਧਿਆਨ ਸਾਡੇ ਘਰ ਵੱਲ ਨੂੰ ਰਹਿੰਦਾ ਵਾ।
ਮੈਨੂੰ ਤੇ ਇਹ ਆ ਵੀ ਉਹਨੂੰ ਕਿਤੇ ਸ਼ੱਕ ਨਾ ਹੋ ਗਿਆ ਹੋਵੇ।
ਕਿਹੜੀ ਗੱਲ ਦਾ?
ਇਹੋ ਹੀ ਵੀ ਪ੍ਰਾਹੁਣਾ ਸੰਦੀਪ ਨੂੰ ਛੱਡ ਕੇ ਚਲ ਗਿਆ ਵਾ। ਫੇਰ ਗਾੜੀ ਨਾ ਬੜੀਆਂ ਹੀ ਉਹਨੇ ਗੱਲਾਂ ਕੀਤੀਆਂ।
ਅੱਛਾ।
ਇਹ ਬੜੇ ਤੁਹਾਡੇ ਘਰ ਪ੍ਰਾਹੁਣੇ ਆਉਂਦੇ ਆ, ਕਿਤੇ ਜੋਤ ਦਾ ਰਿਸ਼ਤਾ ਤੇ ਨਹੀਂ ਕਰਨਾ, ਇਹ ਨਾ ਹੋਵੇ ਚਾਚੀ ਨੂੰ ਦੱਸੋ ਹੀ ਨਾ। ਮੈਂ ਕਿਹਾ ਚਾਚੀ ਨੂੰ ਕਿਉਂ ਨਾ ਦੱਸੀਏ, ਸਾਰੇ ਕੰਮ ਤੁਹਾਨੂੰ ਦੱਸ ਕੇ ਹੀ ਕਰਾਂਗੇ।
ਤੂੰ ਉਹਨੂੰ ਇਹ ਗੱਲ ਕਹਿਣੀ ਸੀ ਨਾ ਵੀ ਪ੍ਰਾਹੁਣੇ ਤੇ ਪਹਿਲਾਂ ਵੀ ਸਾਡੇ ਘਰ ਆਉਂਦੇ ਸੀ, ਕੋਈ ਨਵੇਂ ਆਉਣ ਲੱਗੇ ਆ?
ਓਹੋ, ਮੈਂ ਉਹਦੇ ਨਾਲ ਹੁਣ ਹੋਲੇ ਮੇੜੇ ਭਿੜਨੇ ਸੀਗੇ। ਮੈਂ ਤੇ ਇਹ ਗੱਲ ਕਹੀ ਵੀ ਅਜੇ ਉਹ ਪੜ੍ਹਦੀ ਆ, ਉਹਦੀ ਪੜ੍ਹਾਈ ਕੰਪਲੀਟ ਹੋਊਗੀ ਨਾ ਫੇਰ ਵੇਖ ਲਾਂਗੇ। ਰਿਸ਼ਤੇ ਤੇ ਮੈਂ ਕਿਹਾ ਬਥੇਰੇ ਆਉਣ ਡਏ ਆ, ਬਥੇਰੀਆਂ ਦੱਸਾਂ ਪੈਣ ਡਈਆਂ ਵਾ, ਪਰ ਮੈਂ ਸੱਚੀ ਗੱਲ ਥੋੜ੍ਹਾ ਉਹਨੂੰ ਦੱਸਣੀ ਸੀ।
ਆਹੋ ਠੀਕ ਆ। ਹਾਂ ਹਾਂ।
ਜੇ ਉਹਨੂੰ ਮਾੜਾ ਜਿਹਾ ਵੀ ਦੱਸ ਦਿੰਦੀ, ਉਹਨੇ ਘਰ ਜਾ ਕੇ ਪਵਾੜਾ ਪਾ ਦੇਣਾ ਸੀ। ਫੇਰ ਡੈ ਪਈ, ਤੂੰ ਤੇ ਐਵੇਂ ਪੜ੍ਹਾਉਣ ਡਈ ਆ, ਨੌਕਰੀਆਂ ਤੇ ਮਿਲਦੀਆਂ ਨਹੀਂ ਗੀਆਂ, ਜੇ ਨੌਕਰੀ ਮਿਲਦੀ ਆ ਇੰਨੇ ਇੰਨੇ ਪੈਸੇ ਲੱਗਦੇ ਆ।
ਉਹ ਚੱਲ ਜੇ ਨਾ ਵੀ ਨੌਕਰੀ ਮਿਲੂ ਤੇ ਪੜ੍ਹੀ ਲਿਖੀ ਹੋਊ ਤੇ ਚੱਲ ਕੋਈ ਆਪਣਾ ਕਾਰੋਬਾਰ ਕਰਨ ਵਾਲੀ ਬਣੂਗੀ।
ਤੇ ਮੈਂ ਕਿਹਾ ਕੋਈ ਨਹੀਂ। ਮੈਂ ਫਿਰ ਇਹੋ ਗੱਲ ਕਹੀ, ਮੈਂ ਕਿਹਾ ਕੋਈ ਗੱਲ ਨਹੀਂ ਭੈਣ ਜੀ, ਜੇ ਪੈਸੇ ਲੱਗਦੇ ਆ ਨਾ ਤਾਂ ਪੜ੍ਹਾਈ ਤੇ ਤੇ ਪੈਸੇ ਲਾਉਣ ਹੀ ਡਏ ਆ, ਥੋੜ੍ਹਾ ਬਹੁਤਾ ਥਾਂ ਦੇ ਦਾਂਗੇ ਕਿਸੇ ਨੂੰ ਤੇ ਕੋਈ ਗੱਲ ਨਹੀਂ, ਪੈਸੇ ਦੇ ਕੇ ਨੌਕਰੀ ਲਵਾ ਦਾਂਗੇ, ਸਾਰੀ ਉਮਰ ਦੀ ਰੋਟੀ ਆ।
ਅੱਛਾ, ਫੇਰ ਨਹੀਂ ਬੋਲੀ?
ਆਹੋ। ਫੇਰ ਐਵੇਂ ਜਿੱਦਾਂ ਵੇਂਦੀ ਸੀ, ਜਿੱਦਾਂ ਕਾਂ ਧੁੰਦ 'ਚ ਵੇਂਦਾ ਵਾ, ਪਤਾ ਤਾਂ ਤੁਹਾਨੂੰ ਉਹਦਾ ਹੈ ਹੀ ਆ। ਫਿਰ ਮੈਂ ਬਥੇਰਾ ਜ਼ੋਰ ਲਾਇਆ, ਬਹਿ ਜਾਓ ਚਾਹ ਪੀ ਕੇ ਚੱਲ ਜਿਓ। ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਚਾਹ ਮੈਂ ਫੇਰ ਪੀਊਂਗੀ। ਇਹਨੂੰ ਨਾ ਗੱਲਾਂ ਦਾ ਬੜਾ ਸਵਾਦ ਵਾ, ਸਾਡੇ ਘਰ ਵੱਲ ਨੂੰ ਵੇਂਦੀ ਰਹਿੰਦੀ ਆ ਵੀ ਕੌਣ ਇਹਨਾਂ ਦੇ ਘਰ ਆਇਆ ਵਾ ਤੇ ਕੌਣ ਗਿਆ ਵਾ।
ਉਹ ਤੂੰ ਨਾ ਟੈਨਸ਼ਨ ਲਿਆ ਕਰ ਇਹਦੀ, ਤੈਨੂੰ ਇਹਦੀਆਂ ਆਦਤਾਂ ਦਾ ਪਤਾ ਤੇ ਹੈਗਾ ਵਾ।
ਹੁਣ ਨਾ ਪ੍ਰਾਹੁਣਾ ਛੱਡ ਕੇ ਚਲ ਗਿਆ ਨਾ, ਇਹਨੇ ਸੌ ਗੱਲ ਬਣਾਉਣੀ ਆ। ਉਹ ਗੁੱਸੇ ਹੋ ਕੇ ਛੱਡ ਕੇ ਗਿਆ ਹੋਣਾ ਵਾ, ਲੜੇ ਹੋਣੇ ਆ ਉੱਥੇ, ਇਹ ਕੰਮ ਨਹੀਂ ਕਰਦੀ ਹੋਣੀ, ਇਹ ਗਾੜੀ ਬੋਲਦੀ ਹੋਣੀ ਆ। ਵੇਖਿਓ ਸਹੀ, ਇਹ ਗੱਲਾਂ ਤੁਹਾਡੇ ਤੱਕ ਪਹੁੰਚੀਆਂ ਹੀ ਖੜੀਆਂ।
ਉਹ ਮੇਰੀ ਗੱਲ ਸੁਣ, ਮੰਨ ਲਾ ਜੇ ਉਹਨੂੰ ਕਿਤੇ ਕੰਮ ਪੈ ਗਿਆ ਪ੍ਰਾਹੁਣੇ ਨੂੰ ਤੇ ਉਹ ਚੱਲ ਗਿਆ ਛੱਡ ਕੇ ਤੇ ਆਖਰ ਆ ਗਈ ਹੈ ਕੋਈ।
ਹਾਂ ਤੇ ਗੱਲ ਮੈਂ ਦੱਸੀ, ਮੈਂ ਕਿਹਾ ਉਹਨੇ ਕਿਸੇ ਯਾਰ ਦੋਸਤ ਨਾਲ ਕੰਮ ਜਾਣਾ ਸੀਗਾ, ਉਹ ਇਹਨੂੰ ਫੋਨ ਕਰੀ ਜਾਣ ਡਿਆ ਸੀ ਵੀ ਛੇਤੀ ਆ, ਤੇ ਸੰਦੀਪ ਨੇ ਜਿੱਦ ਫੜੀ ਸੀ ਵੀ ਮੈਂ ਮੰਮੀ ਹੁਣਾਂ ਨੂੰ ਮਿਲਣ ਜਾਣਾ ਵਾ ਤੇ ਮੈਨੂੰ ਲੈ ਜਾਓ ਨਾਲ, ਤੇ ਕੋਈ ਨਹੀਂ ਇੱਕ ਦੋ ਦਿਨ ਰਹੂਗੀ, ਮੁੜ ਕੇ ਆਣ ਕੇ ਲੈ ਜਾਊਗਾ।
ਆਹੋ ਠੀਕ ਆ, ਤੇ ਇਹਦੇ ਭਤੀਏ ਨੂੰ ਘਰ ਥੋੜਾ ਜਾਂਦੇ ਆ, ਇੱਥੇ ਲਾ ਕੇ ਸੜਕ ਤੇ ਗਾਂਹ ਜਾਂਦੇ ਆ ਉਹ।
ਆਪਣੀਆਂ ਗੱਲਾਂ ਭੁੱਲ ਜਾਂਦੀਆਂ ਨਾ, ਅਗਲੇ ਦੇ ਘਰ ਵੱਲ ਹੀ ਧਿਆਨ ਹੁੰਦਾ ਵਾ। ਚਲੋ ਆਓ ਚੱਲੀਏ ਗਾਂਹ ਘਰ, ਮੈਂ ਤੇ ਵੇਖਣ ਆਈ ਹਾਂ।
ਚੱਲ ਮੈਂ ਆਉਣਾ, ਮੈਂ ਫੇਰਾ ਮਾਰ ਆਵਾਂ।
ਸ਼ੱਕ ਜਿਹਾ ਤਾਂ ਮੈਨੂੰ ਹੈਗਾ, ਪਰ ਏਡੀ ਚਲਾਕ ਹੈ ਕਿ ਦੱਸਿਆ ਨਹੀਂ ਹੈਗਾ। ਚੱਲ ਘੜੀ ਆਰਾਮ ਕਰਦੀ ਆ,
ਮੰਮੀ ਵੇਖ ਲਾ ਹਟੇ ਨਹੀਂ ਆ, ਉਧਰੋਂ ਫੇਰਾ ਮਾਰ ਹੀ ਆਏ ਆ ਵੀ ਕੀ ਗੱਲ ਚੱਲਣ ਦੀ ਆ, ਪਤਾ ਕਰ ਹੀ ਆਵਾਂ। ਵੇਖਾਂ ਸਹੀ ਭਲਾ ਕੀ ਗੱਲ ਕਰਕੇ ਆਏ।
ਘੜੀ ਰੈਸਟ ਕਰਨੀ ਆ।
ਮੰਮੀ ਜੀ, ਤੁਸੀਂ ਕਿੱਥੇ ਗਏ ਸੀ?
ਹਾਂ ਰਵਿੰਦਰ, ਮੈਂ ਜਰਾ ਗਈ ਹਾਂ ਹਵੇਲੀ ਵੱਲ ਫੇਰਾ ਮਾਰਨ, ਡੈਡੀ ਤੇਰੇ ਗਏ ਬੰਬੀ ਤੇ ਅਗਲੀ ਤੇ, ਤੇ ਮੈਂ ਆਵਾਜ਼ ਮਾਰ ਕੇ ਲਿਆਉਣੀ ਉਹਨਾਂ ਨੂੰ, ਕੰਮ ਹੀ ਮੈਨੂੰ।
ਅੱਛਾ। ਆਹੋ, ਠੀਕ ਠੀਕ ਆ, ਠੀਕ ਆ।
ਤੇ ਤੂੰ ਦੱਸ ਕਿ ਨਿਬੇੜ ਲਿਆ ਕੰਮ?
ਹਾਂਜੀ, ਕੰਮ ਤੇ ਸਾਰਾ ਹੋ ਗਿਆ ਸੀ ਤੇ ਮੈਂ ਤੁਹਾਨੂੰ ਹੀ ਲੱਭਣ ਦੀ ਸੀ ਤੇ ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ ਆ।
ਉਹਦੇ ਤਾਈ ਨੇ ਆਵਾਜ਼ ਮਾਰ ਲਈ ਤੇ ਉੱਥੇ ਘੜੀ ਬਹਿ ਗਈ।
ਅੱਛਾ ਅੱਛਾ, ਕਰਦੇ ਕੋਈ ਗੱਲਬਾਤ?
ਨਹੀਂ, ਗੱਲਬਾਤ ਨਹੀਂ ਕੋਈ ਕਰਦੇ।
ਹਾਂ।
ਮੈਂ ਓਦਾਂ ਹੀ ਪੁੱਛ ਬੈਠੀ, ਮੈਂ ਸੰਦੀਪ ਆਈ ਹੈ ਤੇ ਪ੍ਰਾਹੁਣਾ ਨਾਲ ਆਇਆ ਤੇ ਉਹ ਬਸ ਵਾਪਸ ਚਲ ਗਿਆ, ਘਰ ਬੈਠਾ ਨੀ ਗਾ ਘੜੀ, ਚਾਹ ਪਾਣੀ ਪੀ ਗਿਆ।
ਅੱਛਾ, ਕੀ ਕਹਿੰਦੇ?
ਕਹਿੰਦੀ ਨਹੀਂ ਨਹੀਂ, ਉਹਨੂੰ ਕੰਮ ਹੀ ਜਾਣਾ ਸੀ ਕਿਤੇ ਉਹਨੇ, ਤਾਂ ਕਰਕੇ ਛੇਤੀ ਚੱਲ ਗਿਆ।
ਅੱਛਾ ਅੱਛਾ, ਕਰਦੇ ਹੋ ਤਾਂ ਕੋਈ ਹੋਰ ਵੀ ਗੱਲਬਾਤ ਕਿ ਜਾਂ?
ਨਹੀਂ, ਹੋਰ ਤਾਂ ਨਹੀਂ ਕੋਈ ਗੱਲਬਾਤ ਕੀਤੀ। ਮੈਂ ਇਹ ਸੋ ਕਹਿਣ ਡਈ, ਮੈਂ ਮੈਨੂੰ ਤਾਂ ਲੱਗਦਾ ਤੁਸੀਂ ਜੋਤ ਦਾ ਵਿਆਹ ਵੀ ਰੱਖਿਆ।
ਹਾਂਜੀ। ਉਹ ਚੱਲ ਮੰਮੀ ਜੀ, ਤੁਸੀਂ ਨਹੀਂ ਪੁੱਛਣਾ, ਜਦੋਂ ਅਗਲਾ ਬੰਦਾ ਨਹੀਂ ਕੋਈ ਗੱਲ ਦੱਸਦਾ ਹੁੰਦਾ ਨਾ ਤੇ ਐਵੇਂ ਜਾਣ ਕੇ ਨਹੀਂ ਪੁੱਛੀਦੀ ਹੋਈ ਦੀ।
ਕਹਿੰਦੀ ਨਹੀਂ। ਦੱਸ, ਮੈਨੂੰ ਸ਼ੱਕ ਜਿਹਾ ਪੈਂਦਾ ਸੀ ਤੇ ਮੈਂ ਪੁੱਛ ਲਿਆ।
ਤੇ ਫਿਰ ਕੀ ਕਹਿੰਦੇ ਹੋ?
ਦੱਸਿਆ ਹੀ ਨਹੀਂ ਕੁਝ ਵੀ ਉਹਨੇ।
ਅੱਛਾ ਅੱਛਾ।
ਨਹੀਂ, ਕਹਿੰਦੇ ਕੁੜੀ ਪੜ੍ਹਦੀ ਆ, ਪੜ੍ਹਨ ਜਾਂਦੀ ਆ। ਮੈਂ ਚੰਗੀ ਤਰ੍ਹਾਂ ਪੜ੍ਹਾ ਲਓ ਫਿਰ ਅਜੇ।
ਉਹ ਹਾਲੇ ਮੰਮੀ ਜੀ ਉਹਨਾਂ ਨੇ ਕਿੱਥੇ ਕਰਨਾ ਆ, ਹਲੇ ਪੜਨ ਉਹ ਡਈ ਆ, ਨਾਲੇ ਹਲੇ ਵੱਡੀ ਕੁੜੀ ਦਾ ਉਹਨਾਂ ਨੇ ਹੁਣ ਵਿਆਹ ਕੀਤਾ ਵਾ ਤੇ ਏਡੀ ਛੇਤੀ ਥੋੜਾ ਮਗਰੇ ਕਰ ਦੇਣਾ ਇਹਦਾ ਵੀ।
ਆ ਚੱਲ ਨਾ ਕਰਨ, ਕਰਨਾ ਹੋਊਗਾ ਤੇ ਕਰ ਦੇਣਗੇ, ਸਾਨੂੰ ਕਿਹੜਾ ਦੱਸਣਾ ਉਹਨਾਂ ਨੇ। ਲੁਕਾ ਹੀ ਰੱਖਦੀ ਉਹ ਵੀ ਹਰ ਗੱਲ ਦਾ।
ਆਹ ਚਲੋ ਮਰਜ਼ੀ ਆ ਅਗਲਿਆਂ ਦੀ, ਜਿੱਦਾਂ ਕਿੱਦਾਂ ਸਹੀ ਲੱਗਦਾ ਆ।
ਮੈਂ ਤਾਂ ਫਿਰ ਕਹਿ ਦਿੱਤਾ ਸੀ, ਮੈਂ ਪੜ੍ਹਾ ਲਾ ਜਿੰਨਾ ਮਰਜ਼ੀ, ਕਿਹੜੀਆਂ ਨੌਕਰੀਆਂ ਮਿਲਦੀਆਂ ਇੱਥੇ, ਕਿਹੜੀ ਸਰਕਾਰੀ ਨੌਕਰੀ ਕਰ ਲੈਣੀ ਉਹਨੇ।
ਹੂੰ ਚੱਲ ਮੰਮੀ ਜੀ, ਤੁਸੀਂ ਜ਼ਰੂਰ ਹੀ ਨਹੀਂ ਗੱਲ ਕਹਿਣੀ ਸੀ, ਅਗਲੀ ਨੂੰ ਫਿਰ ਗੁੱਸਾ ਲੱਗੂਗਾ, ਆਖਣਾ ਲੈ ਖਰੇ ਮੇਰੀਆਂ ਕੁੜੀਆਂ ਵਾ ਤੇ ਤਾਂ ਕਰਕੇ ਇਦਾਂ ਦੀਆਂ ਗੱਲਾਂ ਕਰਦੇ ਆ।
ਤੇ ਗੱਲ ਤੇ ਮੈਂ ਸੱਚੀ ਕਹੀ, ਨੌਕਰੀਆਂ ਮਿਲਦੀਆਂ ਵੀ ਕਿੱਥੇ ਆ ਸਰਕਾਰੀ?
ਚਲੋ ਮੰਮੀ ਜੀ, ਕਿਸਮਤ ਦਾ ਪਤਾ ਨਹੀਂ ਹੁੰਦਾ ਕਿੱਧਰ ਦੀ ਕਿਹਨੂੰ ਚੱਲ ਜਾਂਦੀ ਆ।
ਅਜੇ ਮਾੜਾ ਜਿਹਾ ਪੜ੍ਹ ਲਿਖ ਜਾਂਦੀਆਂ ਨੇ ਤੇ ਫਿਰ ਉਦਾਂ ਨਹੀਂ ਘਰ ਬਹਿੰਦੀਆਂ, ਘਰ ਦੇ ਆ ਵੀ ਕੰਮ ਕਰੀਏ ਹੀ ਨਾ।
ਚਲੋ ਮੰਮੀ ਜੀ, ਉਹ ਤੇ ਚਲੋ ਜਿਨ੍ਹਾਂ ਦੀਆਂ ਧੀਆਂ ਵਿਚਾਰੀਆਂ ਨੂੰ ਉਹਨਾਂ ਨੂੰ ਹੀ ਭਾ ਆ, ਕੋਈ ਕੌਣ ਕਰਦਾ ਵਾ ਕਿਸੇ ਦਾ।
ਉਹ ਚੱਲ ਚੰਗਾ, ਕੋਈ ਗੱਲ ਨਹੀਂ, ਤੂੰ ਕਾਹਨੂੰ ਟੈਨਸ਼ਨ ਲੈਣ ਡਈ ਆਂ?
ਨਾ।
ਤੂੰ ਇਹ ਵੇਖ ਵੀ ਕੰਮ ਧੰਦਾ ਨਿਬੇੜ ਆਪਣਾ ਤੇ ਲਵਲੀ ਰੋਟੀ ਖਾਣੀ ਹੋਣੀ ਆਣ ਕੇ, ਰੋਟੀ ਬਣਾ ਤੂੰ।
ਹਾਂਜੀ, ਨਹੀਂ ਰੋਟੀ ਤੇ ਪੱਕੀ ਹੈ, ਬਸ ਸਾਰਾ ਕੰਮ ਹੋ ਗਿਆ ਵਾ। ਲਿਆਵਾਂ ਤੁਹਾਡੇ ਵਾਸਤੇ?
ਚੱਲ ਆਹ ਮੇਰੇ ਵਾਸਤੇ ਵੀ ਲੈ ਆਇਆ ਤੇ ਡੈਡੀ ਤੇਰੇ ਵੀ ਆਉਣ ਵਾਲੇ ਹੋਣੇ ਆ, ਉਹਨਾਂ ਨੂੰ ਪਾ ਕੇ ਦੇ ਦੀ ਰੋਟੀ ਫਿਰ।
ਚਲੋ ਕੋਈ ਨਹੀਂ, ਲਿਆਉਣੀ।
ਚੱਲ ਠੀਕ ਆ।
ਇਹਨੂੰ ਛੱਡ ਵੀ ਦਿਆ ਕਰੋ ਹਾਂ ਕਿਤੇ, ਇਹਨੂੰ ਫੜ ਛੱਡਦੇ ਆ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਜਿਹੜੀ ਗੱਲ ਦਾ ਡਰ ਸੀ ਨਾ ਉਹੀ ਕੰਮ ਹੋ ਗਿਆ ਵਾ।
ਹਾਂ,
ਮੰਮੀ ਤਾਈ ਘਰੇ ਚਲ ਗਏ ਸੀ ਅੱਜ।
ਤਾਈ ਘਰੇ ਚਲ ਗਏ?
ਨਾ
ਉੱਥੇ ਕਰਨ ਗਏ?
ਹੁਣ ਇਹਨਾਂ ਤੇ ਮੈਨੂੰ ਨਹੀਂ ਪਤਾ ਵੀ ਕੀ ਕਰਨ ਗਏ ਸੀ।
ਇਹ ਤੇ ਕਦੀ ਉਹਨਾਂ ਦੇ ਘਰ ਗਏ ਨਹੀਂ, ਤੇ ਅੱਜ ਕਿੱਥੋਂ ਚੇਤਾ ਆ ਗਿਆ ਇਹਨਾਂ ਨੂੰ?
ਤੁਹਾਨੂੰ ਪਤਾ ਤਾਂ ਸਹੀ ਆ, ਛੂਆਂ ਤੇ ਲੈਂਦੇ ਰਹਿੰਦੇ ਆ, ਕਦੀ ਕੰਧ ਥਾਣੀ ਤੇ ਕਦੀ ਗੇਟ ਥਾਣੀ, ਵੀ ਕੌਣ ਉਹਨਾਂ ਘਰ ਗਿਆ ਵਾ, ਕੌਣ ਆਇਆ ਵਾ, ਬਸ ਇਹੋ ਤੇ ਕੰਮ ਹੋ ਇਹਨਾਂ ਨੂੰ। ਕਦੀ ਘਰ ਦੇ ਕੰਮ ਨੂੰ ਤਾਂ ਹੱਥ ਲਾਇਆ ਨਹੀਂ ਇਹਨਾਂ ਨੇ।
ਕਿਤੇ ਉਹਨਾਂ ਕੋਈ ਗਲਤੀ ਨਹੀਂ ਕਰਤੀ ਇਹਨਾਂ ਨੇ? ਪੁੱਛਿਆ ਸੀ ਤੂੰ ਉਹਨੂੰ?
ਜਦੋਂ ਇਹ ਆਈ ਆ ਨਾ, ਉਦੋਂ ਮੈਂ ਗਈ ਮੰਮੀ ਵੱਲ, ਮੈਂ ਤੇ ਪੁੱਛਿਆ ਸੀ ਵੀ ਮੰਮੀ ਜੀ ਕੀ ਗੱਲਬਾਤ ਹੋਈ ਆ।
ਹੂੰ ਅੱਛਾ। ਹੂੰ ਆਹੋ।
ਇਹ ਨਾ ਉਹ ਤਾਈ ਤੇਰੀ ਨੇ ਆਵਾਜ਼ ਮਾਰ ਲਈ ਸੀ ਇਹ, ਤੇ ਮੁੜ ਕੇ ਵਿਆਹ ਦੀ ਗੱਲਬਾਤ। ਮੈਂ ਤੇ ਪੁੱਛਿਆ ਸੀ ਵੀ ਜੋਤ ਦਾ ਵਿਆਹ ਵੀ ਉਹ ਨਹੀਂ ਕਦੇ, ਮਤਲਬ ਜਿਹੜੇ ਆਉਣ ਜਾਣ ਡਏ ਆ, ਤੇ ਉਹਨਾਂ ਕਿਹੜਾ ਦੱਸਿਆ ਹੋਣਾ ਗਾੜੀਆਂ।
ਅੱਛਾ। ਹੂੰ ਵੇਖ ਲੈ, ਇਹਦੇ ਕੋਲ ਰਿਹਾ ਨਹੀਂ ਹੋ ਗਿਆ ਵੀ ਮੈਂ ਪੁੱਛ ਆਵਾਂ ਉਹਨਾਂ ਨੂੰ ਵੀ ਕਿਤੇ ਵਿਆਹ ਤੇ ਨਹੀਂ ਦੇਤਾ ਕੁੜੀ ਦਾ।
ਉਹਨਾਂ ਕਦੇ ਵੀ ਨਹੀਂ ਦੱਸਣਾ ਇਹਨੂੰ, ਜਿੱਦਾਂ ਦੀ ਹੈਗੀ ਆ। ਜੇ ਕੰਮ ਚੰਗੇ ਕਰਨ ਤੇ ਆਪੇ ਅਗਲੇ ਵੀ ਸਲਾਹ ਲੈ ਕੇ ਤੁਰਨ ਇਹਨਾਂ ਦੀ।
ਉਹ ਚੱਲ ਇਹ ਵੀ ਚੰਗਾ ਵਾ ਵੀ ਤਾਈ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ।
ਮੇਰੀ ਗੱਲ ਸੁਣੋ ਧਿਆਨ ਨਾਲ, ਆਪਾਂ ਜਿਹੜੀ ਰਿਸ਼ਤੇ ਦੀ ਗੱਲ ਤੋਰੀ ਆ ਨਾ, ਇਹ ਵਿਆਹ ਆਪਾਂ ਉਹਨਾਂ ਦਾ ਕਰਾ ਕੇ ਨਾ ਤੇ ਇਹਦੇ ਵਿੱਚੋਂ ਫਰਕ ਹੋਈਏ, ਕਿਉਂਕਿ ਜੇ ਬਾਅਦ ਵਿੱਚ ਕੋਈ ਗੱਲਬਾਤ ਹੋ ਜਾਊਗੀ ਨਾ ਫਿਰ ਸਾਨੂੰ ਕੋਈ ਡਰ ਨਾ ਹੋਊਗਾ, ਤੇ ਜੇ ਪਹਿਲਾਂ ਕੋਈ ਰਿਸ਼ਤੇ ਵਿੱਚ ਰੁਕਾਵਟ ਪੈ ਗਈ ਨਾ ਤੇ ਫਿਰ ਕੰਮ ਖਰਾਬ ਹੋ ਜਾਣਾ ਜੀ।
ਹੂੰ ਆਹੋ। ਉਹ ਗੱਲ ਤੇ ਉਹਨਾਂ ਨਾਲ ਹੁਣ ਕੀਤੀ ਆ, ਉਹਨਾਂ ਵੀ ਵਿਚਾਰਿਆਂ ਕੋਈ ਤਿਆਰੀ ਤੁਰੀ ਕਰਨੀ ਆ ਕਿ ਨਹੀਂ?
ਕਰਨੀ ਤਾਂ ਸਹੀ ਆ, ਪਰ ਇਹ ਵੀ ਜੇ ਜੋਬਨਵੀਰ ਦਾ ਨਹੀਂ ਨਾ ਫੋਨ ਆਇਆ ਤੇ ਤੁਸੀਂ ਆਪ ਲਾ ਕੇ ਕਹਿ ਦਿਓ।
ਚੱਲ ਕੋਈ ਗੱਲ ਨਹੀਂ, ਜੋਬਨ ਨੂੰ ਵੀ ਆ ਸ਼ਾਮ ਨੂੰ ਪੁੱਛ ਲੈਂਦੇ ਆ।
ਮੈਂ ਇਹੋ ਕਹਿੰਦੀ ਆ ਵੀ ਜਿਹੜਾ ਵੀ ਕੰਮ ਹੋ ਜੇ ਨਾ ਚਲੋ ਵਧੀਆ ਆ। ਜਿੱਦਾਂ ਹੁਣ ਮੰਮੀ ਉਹਨਾਂ ਦੇ ਘਰ ਜਾਣ ਡੈ ਪਏ ਆ ਨਾ, ਕਈ ਵਾਰ ਬੰਦੇ ਦੇ ਬੈਠਿਆਂ ਨਾਲ ਗੱਲ ਮੂੰਹੋਂ ਨਿਕਲ ਹੀ ਜਾਂਦੀ ਆ, ਤੇ ਫਿਰ ਦੱਸੋ ਕੀ ਕਰਾਂਗੇ?
ਉਹ ਇਹ ਆ ਵੀ ਹੂੰ ਉਹ ਆਹੋ ਇਹ ਤੇ ਹੈ ਹੀ ਆ। ਇਹ ਆ ਵੀ ਵਿਆਹ ਹੋਇਆ ਹੋਊਗਾ ਨਾ ਫੇਰ ਕੋਈ ਗੱਲ ਨਹੀਂ,
ਉਹ ਫਿਰ ਕੋਈ ਡਰ ਨਹੀਂ ਆ, ਫਿਰ ਸਾਰੇ ਕੰਮ ਹੋ ਜਾਣੇ ਆ।
ਤੇ ਜੇ ਵਿਆਹ ਤੋਂ ਪਹਿਲਾਂ ਪਤਾ ਲੱਗ ਗਿਆ ਨਾ ਮੰਮੀ ਨੂੰ ਤੇ ਇਹਨੇ ਹੋਰ ਔਖੀ ਹੋ ਜਾਣਾ ਸਾਡੇ ਨਾਲ।
ਮੈਨੂੰ ਪਤਾ ਵਾ ਕਿ ਮੰਮੀ ਨੇ ਹੁਣ ਹਟਣਾ ਤੇ ਹੈ ਨਹੀਂ ਆ, ਇਹਨਾਂ ਨੂੰ ਹੁਣ ਨਿੱਤ ਦਾ ਗੇੜਾ ਰੱਖਣਾ ਉਹਨਾਂ ਦੇ ਘਰ ਵੀ ਚੱਲ ਦੱਸਣਗੇ ਤੇ ਸਹੀ ਨਾ।
ਚੱਲ ਕੋਈ ਗੱਲ ਨਹੀਂ, ਮੈਂ ਕਰਨਾ ਜੋਬਨ ਨੂੰ ਫੋਨ ਤੇ ਫਿਰ ਤੈਨੂੰ ਮੈਂ ਦੱਸੂੰਗਾ।
ਨਾ। ਤੁਸੀਂ ਕਰੋਗਾ ਸਲਾਹ ਉਹਨਾਂ ਨਾਲ, ਜਿੱਦਾਂ ਵੀ ਕਹਿੰਦੇਗਾ ਕਰਕੇ ਨਾ ਤੇ ਕੰਮ ਨਿਬੇੜੀਏ।
ਆਹੋ। ਪਹਿਲਾਂ ਮੈਨੂੰ ਤਾਈ ਨੂੰ ਪੁੱਛ ਲੈਣ ਦੇ ਨਾ ਵੀ ਕਿੱਥੋਂ ਕੁ ਤੱਕ ਪਹੁੰਚਿਆ ਵਾ ਕੰਮ।
ਤੁਸੀਂ ਉਹਨਾਂ ਦੇ ਘਰ ਜਾਓ ਹਾਂ ਤੇ ਸਲਾਹ ਕਰਕੇ ਆਓ ਹਾਂ ਉਹਨਾਂ ਨਾਲ।
ਉਹ ਨਹੀਂ ਨਹੀਂ, ਘਰ ਨਹੀਂ ਗਾ ਜਾਣਾ, ਘਰ ਗਿਆ ਕਿਤੇ ਮੰਮੀ ਨੇ ਵੇਖ ਲਿਆ ਨਾ, ਉਹ ਤੇ ਪੰਗਾ ਹੋਰ ਹੀ ਖੜਾ ਹੋ ਜਾਣਾ।
ਚਲੋ ਕੋਈ ਗੱਲ ਨਹੀਂ ਆ, ਹੁਣ ਗੱਲਬਾਤ ਤੇ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਬਾਹਰ ਟੱਕਰ ਜਾਣਾ ਉਹਨਾਂ ਮੈਨੂੰ ਬੰਬੀ ਤੇ, ਉੱਥੇ ਕਰ ਲੂੰਗਾ ਗੱਲਬਾਤ।
ਆਹੋ। ਚਲ ਕਰੋ ਫਿਰ ਇਹਨਾਂ ਨਾਲ ਵੀ ਤੇ ਉਹਨਾਂ ਨਾਲ ਵੀ ਕਰਕੇ ਸਲਾਹ ਤੇ ਫਿਰ ਕਰੀਏ ਅੱਗੇ ਦੀ ਤਿਆਰੀ ਜੋ ਵੀ ਕਰਨਾ ਵਾ।
ਕੋਈ ਗੱਲ ਨਹੀਂ, ਕਰ ਲੈਂਦੇ ਅੱਜ ਸ਼ਾਮਾਂ ਤੱਕ।
ਮੇਰੀ ਗੱਲ ਸੁਣੋ, ਮੈਂ ਇਹ ਤੁਹਾਨੂੰ ਦੱਸਣਾ ਸੀ ਕਿ ਵਿਆਹ ਤੇ ਭਾਵੇਂ ਪੈਸੇ ਵੱਧ ਲੱਗ ਜਾਣ ਤੇ ਵਿਆਹ ਚੰਗਾ ਕਰਿਓ। ਕੋਈ ਗੱਲ ਨਹੀਂ, ਅਸੀਂ ਹੋਰ ਮਦਦ ਕਰ ਦਾਂਗੇ ਤੁਹਾਡੀ, ਟੈਨਸ਼ਨ ਨਾ ਲਿਓ।
ਪੁੱਤ, ਕੀ ਗੱਲ ਕਰਨ ਡਈ ਆ ਤੂੰ? ਲਵਲੀ ਕਹਿਣ ਡਿਆ ਵੀ ਉਹ ਕਹਿੰਦੇ ਵੀ ਅਸੀਂ ਜ਼ਿਆਦਾ ਲੰਮਾ ਚੌੜਾ ਵਿਆਹ ਨੀਗਾ ਕਰਨਾ, ਜਿੱਦਾਂ ਤੇਰਾ ਕੀਤਾ ਸੀ ਨਾ ਉਦਾਂ ਹੀ ਕਰਨਾ ਵਾ।
ਮੰਮੀ ਕੱਲ ਨੂੰ
ਚੱਲ ਪ੍ਰੋਗਰਾਮ ਵਧੀਆ ਕਰ ਲਾਂਗੇ ਤੇਰੇ ਕਾ।
ਮੰਮੀ ਕੱਲ ਨੂੰ ਸਾਡੀ ਕੁੜੀ ਨੂੰ ਗੱਲਾਂ ਨਾ ਸੁਣਨੀਆਂ ਪੈਣ, ਮੈਨੂੰ ਬਸ ਇਹ ਗੱਲ ਦੀ ਟੈਨਸ਼ਨ ਵਾ।
ਨਹੀਂ ਨਹੀਂ, ਤੂੰ ਇਦਾਂ ਦੀ ਗੱਲ ਕਿਉਂ ਸੋਚਦੀ ਆ? ਜੇ ਤੇਰੇ ਦਿਲ ਵਿੱਚ ਕੋਈ ਗੱਲ ਹੈਗੀ ਤੇ ਮੇਰੇ ਨਾਲ ਗੱਲ ਕਰ ਤੂੰ।
ਨਹੀਂ ਨਹੀਂ ਮੰਮੀ, ਮੇਰੇ ਦਿਲ ਵਿੱਚ ਕੋਈ ਗੱਲ ਨਹੀਂ ਆ।
ਹਾਂ।
ਮੈਂ ਤਾਂ ਬਸ ਇਹੀ ਕਹਿੰਨੀ ਆ ਕਿ ਲੋਕੀ ਗੱਲਾਂ ਨਾ ਕਰਨ। ਮੈਂ ਤੁਹਾਨੂੰ ਤੇ ਪਤਾ ਵਾ ਕਿ ਮੁੰਡੇ ਵਾਲੇ ਤਗੜੇ ਆ, ਕੱਲ ਨੂੰ ਸਾਡੀ ਕੁੜੀ ਨੂੰ ਕੋਈ ਗੱਲ ਨਾ ਕਰਨ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਅਸੀਂ ਤਾਂ ਲਵਲੀ ਨੂੰ ਕਿਹਾ ਸੀ, ਤੇਰੇ ਮਾਮੇ ਨਾਲ ਵੀ ਸਲਾਹ ਕੀਤੀ ਸੀ ਵੀ ਜੇ ਨਾ ਹੋਊ ਤੇ ਪੈਲਸ ਕਰ ਲੈਨੇ ਆ, ਤੇ ਇਹਨੇ ਕਿਤੇ ਮੁੰਡੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਨਹੀਂ, ਅਸੀਂ ਸਿੰਪਲ ਵਿਆਹ ਕਰਨਾ ਗੁਰਦੁਆਰੇ ਹੀ। ਉੱਥੇ ਵੈਰਾਈਟੀਆਂ ਵੱਧ ਪਾ ਦਾਂਗੇ ਪੁੱਤ, ਇਹੋ ਕੁਝ ਹੀ ਹੁੰਦਾ ਵਾ।
ਮੰਮੀ ਮੁੰਡੇ ਵਾਲਿਆਂ ਨੇ ਤਾਂ ਕਹਿਣਾ ਹੀ ਆ, ਬਾਅਦ ਚ ਸੱਸਾਂ ਗੱਲ ਕਰਦੀਆਂ ਹੁੰਦੀਆਂ ਵਾ ਕਿ ਤੂੰ ਆਹ ਨਹੀਂ ਲਿਆਈ, ਮਾੜੇ ਘਰ ਦੀ ਆ।
ਉਹ ਨਹੀਂ, ਉਹਦੀ ਨੀ, ਉਹਦੀ ਸੱਸ ਨੀ ਗੀ ਹੈਗੀ, ਸੱਸ ਸਹੁਰਾ ਤਾਂ ਅੱਗੇ ਹੀ ਹੈ ਨੀ ਗੇ, ਕੱਲੀ ਦਾਦੀ ਆ। ਦਾਦੀ ਵਿਚਾਰੀ ਨਾ ਜ਼ਿਆਦਾ ਬਜ਼ੁਰਗ ਵਾ, ਉਹਨੇ ਵਿਚਾਰੀ ਨੇ ਕੀ ਗੱਲ ਕਰਨੀ ਆ। ਨਾਲੇ ਜਦੋਂ ਜਾ ਕੇ ਧੀ ਪੁੱਤ ਆਪਣਾ ਘਰ ਸਾਂਭ ਲਏ ਨਾ, ਫੇਰ ਨੀ ਗੱਲਾਂ ਕਰਦੀਆਂ ਹੁੰਦੀਆਂ। ਹੁਣ ਤੈਨੂੰ ਕਿੰਨੀਆਂ ਕੁ ਗੱਲਾਂ ਹੋਣ ਡਈਆਂ ਵਾ, ਤੂੰ ਤੇ ਆਪਣੇ ਘਰ ਬੜੀ ਵਧੀਆ ਵਾ ਨਾ।
ਨਹੀਂ ਨਹੀਂ। ਹਾਂਜੀ ਹਾਂਜੀ, ਇਹ ਤੇ ਗੱਲ ਹੈ ਵਾ, ਪਰ ਚਲੋ ਤੁਹਾਨੂੰ ਪਤਾ ਤਾਂ ਹੈਗਾ, ਸੋਚਣਾ ਤੇ ਪੈਂਦਾ ਹੀ ਆ ਨਾ।
ਚੱਲ ਕੋਈ ਗੱਲ ਨਹੀਂ, ਕਰ ਲੈਨੇ ਆ ਸਲਾਹ, ਪਰ ਉਹਨਾਂ ਨੇ ਤੇ ਇਹੋ ਹੀ ਸੁਨਾ ਘੱਲਿਆ ਈ ਓ ਵੀ ਅਸੀਂ ਗੁਰਦੁਆਰੇ ਵਿਆਹ ਕਰਨਾ ਵਾ।
ਚਲੋ ਆ ਵੀ ਵਧੀਆ ਵੈਸੇ ਜੇ ਸਿੰਪਲ ਕਰਨਗੇ ਤੇ।
ਚੱਲ ਲੀੜਾ ਕੱਪੜਾ ਵਧੀਆ ਬਣਾ ਦਾਂਗੇ ਉਹਨਾਂ ਨੂੰ, ਹੋਰ ਕੀ ਇਹੋ ਕੁਝ ਹੀ ਹੁੰਦਾ ਵਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਵਾ। ਤੇ ਨਾਲ ਮੇਰੀ ਗੱਲ ਸੁਣੋ, ਚਾਚੀ ਆਈ ਸੀ, ਕੀ ਕਹਿੰਦੀ?
ਨੀ ਚਾਚੀ ਦਾ ਤੈਨੂੰ ਮੈਂ ਕੀ ਦੱਸਾਂ, ਉਹ ਵੀ ਸਵਾਦ ਹੀ ਲੈਂਦੀ ਫਿਰਦੀ ਆ। ਜਿੱਦਣ ਤੁਸੀਂ ਤੇ ਤੇਰੇ ਮਾਮੇ ਹੁਣੀ ਇਕੱਠੇ ਨਹੀਂ ਆਏ, ਉਦਣ ਕਿਤੇ ਵੇਖ ਲਿਆ ਹੋਣਾ ਤੁਹਾਨੂੰ।
ਅੱਛਾ। ਹਾਂਜੀ ਹਾਂਜੀ। ਠੀਕ ਆ ਠੀਕ ਆ।
ਤੇ ਉਹ ਆਈ ਸੀਗੀ, ਇਹ ਜੋਤ ਦਾ ਵਿਆਹ ਤੇ ਨਹੀਂ ਰੱਖਣ ਡਏ, ਰਿਸ਼ਤਾ ਤੇ ਨਹੀਂ ਕਰਨ ਡਏ, ਤੁਹਾਡੇ ਘਰੋਂ ਪ੍ਰਾਹੁਣੇ ਨਿਕਲੇ ਸੀ।
ਅੱਛਾ।
ਮੈਂ ਕਿਹਾ ਪ੍ਰਾਹੁਣੇ ਸਾਡੇ ਘਰ ਉਦਾਂ ਹੀ ਆਏ ਸੀਗੇ, ਅਜੇ ਨਹੀਂ ਮੈਂ ਕਿਹਾ ਅਸੀਂ ਵਿਆਹ ਕਰਨਾ, ਅਜੇ ਤਾਂ ਕੁੜੀ ਸਾਡੀ ਪੜ੍ਹਨ ਡਈ ਆ, ਜਦੋਂ ਪੜ੍ਹਾਈ ਕੰਪਲੀਟ ਹੋਊ ਫੇਰ ਵੇਖਾਂਗੇ।
ਤੇ ਮੰਮੀ ਇਹ ਦਰਵਾਜ਼ਾ ਨਾ ਲੱਗੀ ਰਹਿੰਦੀ ਆ, ਕੌਣ ਆਇਆ ਇਹਨਾਂ ਦੇ ਘਰ ਕੌਣ ਨਹੀਂ।
ਨਹੀਂ, ਇਹਦੀਆਂ ਸ਼ੁਰੂ ਤੋਂ ਆਦਤਾਂ ਵਾ, ਉਹ ਆਦਤਾਂ ਨਹੀਂ ਜਾਂਦੀਆਂ ਹੁੰਦੀਆਂ ਜਿਹੜੀਆਂ ਬੰਦੇ ਨੂੰ ਇੱਕ ਵਾਰ ਪੈ ਜਾਣ।
ਚਲ ਕੋਈ ਗੱਲ ਨਹੀਂ, ਤੇ ਤੁਸੀਂ ਸਲਾਹ ਕਰ ਲਿਓ ਇੱਕ ਵਾਰੀ ਡੈਡੀ ਨਾਲ ਕੀ ਕਹਿੰਦੇ ਆ।
ਕੋਈ ਨਹੀਂ, ਸਲਾਹ ਕਰ ਲਾਂਗੇ। ਆ ਰੋਟੀ ਖਾਈਏ ਬੁਰਕੀ, ਰੋਟੀ ਖਾਣੀ ਅਜੇ ਤੇ ਉਹ ਆ ਗਈ ਸੀ ਸਗਾਤ ਜੀ।
ਚਲੋ ਆਜੋ।
ਮੈਂ ਨਾ ਪਰਮੀਤ ਸੋਚਦਾ ਪਿਆ ਸੀ ਕਿ ਕਿੱਦਾਂ ਕਰੀਏ। ਭੈਣ ਜੀ ਹੁਣਾਂ ਨੇ ਉਦਣ ਕਿਹਾ ਸੀ ਨਾ ਕਿ ਸਾਨੂੰ ਜੇ ਲੋੜ ਪਈ ਤੁਹਾਨੂੰ ਦੱਸਾਂਗੇ ਪੈਸਿਆਂ ਪੂਸਿਆਂ ਵੱਲੋਂ, ਪਰ ਦੱਸਿਆ ਤੇ ਹੈ ਨਹੀਂ ਭਾਜੀ ਨੇ।
ਅੱਛਾ। ਹਾਂਜੀ ਹਾਂਜੀ ਹਾਂਜੀ। ਹੂੰ।
ਤੇ ਮੈਨੂੰ ਤੂੰ ਦੱਸ ਵੀ ਕਿੰਨੇ ਕੁ ਪੈਸੇ ਆਪਾਂ ਲੈ ਜਾਈਏ?
ਹੁਣ ਹੁਣ ਤਾਂ ਕੁੜੀ ਦਾ ਵਿਆਹ ਕੀਤਾ ਸੀ ਸੰਦੀਪ ਦਾ, ਤੇ ਹੁਣ ਦੂਜੀ ਕੁੜੀ ਦਾ ਵਿਆਹ ਵਾ।
ਹਾਂ।
ਪੈਸਿਆਂ ਦੀ ਤਾਂ ਉਹਨਾਂ ਨੂੰ ਲੋੜ ਹੈਗੀ ਹੈ।
ਆਹ ਉਹ ਤੇ ਗੱਲ ਹੈਗੀ ਆ।
ਹਾਂਜੀ, ਹੁਣ ਝੱਕਦੇ ਨਾ ਰਹਿਣ। ਤੁਸੀਂ ਉਹਨਾਂ ਨੂੰ ਪੁੱਛ ਲਿਓ ਇੱਕ ਵਾਰੀ ਵੀ ਜੇ ਕਿਸੇ ਚੀਜ਼ ਦੀ ਲੋੜ ਹੋਏਗੀ, ਜੇ ਪੈਸੇ ਧੇਲਾ ਵੀ ਹੋਰ ਚਾਹੀਦਾ ਸਾਨੂੰ ਦੱਸ ਦੇਣਾ, ਆਪਾਂ ਕਰ ਦਾਂਗੇ ਫਿਰ।
ਮੈਂ ਵੀ ਉਹੋ ਗੱਲ ਸੋਚਣ ਡਿਆ ਪਰਮੀਤ ਕਿ ਭੈਣ ਜੀ ਹੋਣਾਂ ਨੇ ਨਾ ਝੱਕਦੇ ਰਹਿਣਾ ਆ, ਉਹਨਾਂ ਨੇ ਆਪ ਨਹੀਂ ਕਹਿਣਾ ਕਿ ਇੰਨੇ ਪੈਸੇ ਸਾਨੂੰ ਚਾਹੀਦੇ ਜਾਂ ਕਿਹੜੀ ਚੀਜ਼ ਚਾਹੀਦੀ ਆ।
ਹਾਂਜੀ।
ਤੇ ਆਪਾਂ
ਤੁਸੀਂ ਹੁਣ ਆਪ ਹੋ ਕੇ ਆਓ ਨਾ, ਉਹਨਾਂ ਦੇ ਨਾ ਇੰਤਜ਼ਾਰ ਕਰੋ ਵੀ ਉਹ ਫੋਨ ਕਰਨ ਤੇ ਫੇਰ ਹੀ ਜਾਣਾ। ਤੁਸੀਂ ਜਾਓ, ਹੋ ਕੇ ਆਓ, ਨਾਲੇ ਪੈਸੇ ਦੇ ਆਓ ਤੇ ਨਾਲੇ ਉਹਨਾਂ ਨੂੰ ਹੌਸਲਾ ਦੇ ਆਓ ਜਾ ਕੇ ਵੀ ਚਲੋ ਫਿਕਰ ਨਾ ਕਰਨ, ਆਪਾਂ ਨਾਲ ਹੀ ਹਾਂ ਤੁਹਾਡੇ, ਸਾਰੇ ਕੰਮ ਨਾਲ ਹੋ ਕੇ ਕਰਾਂਗੇ।
ਮੈਂ ਇਹੋ ਤੇ ਕਹਿਣ ਡਿਆ, ਜ਼ਿਆਦਾ ਅਸੀਂ ਦੇਰ ਨਾ ਕਰੀਏ, ਇੱਕ ਅੱਧੇ ਦਿਨ ਦੇ ਵਿੱਚ ਚੱਲੀਏ, ਪੈਸੇ ਨਾਲੇ ਦੇ ਆਉਂਦੇ ਹਾਂ ਭੈਣ ਜੀ ਹੁਣਾਂ ਨੂੰ ਤੇ ਨਾਲੇ ਉਹਨਾਂ ਨੂੰ ਦੱਸ ਆਉਂਦੇ ਹਾਂ ਕਿ ਮਠਿਆਈ ਵੱਲੋਂ ਨਾ ਤੁਸੀਂ ਵੀ ਟੈਨਸ਼ਨ ਲਿਓ, ਮਠਿਆਈ ਦਾ ਖਰਚਾ ਅਸੀਂ ਆਪ ਕਰ ਲਾਂਗੇ।
ਹਾਂਜੀ। ਹਾਂਜੀ। ਹਾਂਜੀ।
ਚਲੋ ਜਿੰਨਾ ਭਾਰ ਹੌਲਾ ਹੋਏਗਾ ਉਨਾ ਹੀ ਚੰਗਾ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਰਨਾ ਹੀ ਆ ਫਿਰ, ਆਪਾਂ ਹੀ ਕਰਨਾ, ਹੋਰ ਕਿਹਨੇ ਕਰਨਾ।
ਹਾਂ ਹਾਂ।
ਹੂੰ, ਚੱਲ ਜੋਤ ਨੂੰ ਚੰਗਾ ਘਰ ਮਿਲ ਜੇ ਅੱਗੇ ਤੇ ਹੋਰ ਕੀ ਚਾਹੀਦਾ।
ਉਹ ਤੇ ਚਲੋ ਵਧੀਆ ਹੋ ਗਿਆ, ਮਹਾਰਾਜ ਨੇ ਜੋ ਕਰਨਾ ਸੀ ਵਧੀਆ ਕਰਤਾ।
ਜੋਤ ਨੂੰ ਹੁਣ ਚੰਗਾ ਘਰ ਮਿਲ ਜੇ। ਹੁਣ ਸੰਦੀਪ ਦਾ ਕਰਾਇਆ ਹੀ ਹੈ ਨਾ, ਚੰਗਾ ਵੇਖ ਕੇ ਕਰਾਇਆ ਸੀ।
ਹੂੰ।
ਹੁਣ ਅੱਗੇ ਕੰਮ ਖਰਾਬ ਕਰਨ ਡਿਆ ਪਿਆ ਵੀ ਉਹਨਾਂ ਦਾ ਘਰ ਨਹੀਂ ਬਣਿਆ। ਚੱਲ ਅੱਗੇ ਹੁਣ ਉਹ ਮੁੰਡਾ ਚੰਗਾ ਨਿਕਲੇ, ਚੱਲ ਜੋਤ ਨੂੰ ਚੰਗੇ ਘਰ ਚੱਲ ਜਾਏਗੀ।
ਮੈਂ ਵੀ ਉਹ ਡਿਆ ਪਰਮੀਤ ਸੋਚਣ ਕਿ ਉਦੋਂ ਵੇਖ ਲੈ ਅਸੀਂ ਕਿੰਨੇ ਚਾਈਂ ਚਾਈਂ ਰਿਸ਼ਤਾ ਕਰਾਇਆ ਸੀ, ਤੇ ਹੁਣ ਉਹ ਕੁੜੀ ਨੂੰ ਮਿਹਣੇ ਤੇਨੇ ਮਾਰਨ ਡਿਆ ਕਿ ਉਹਨਾਂ ਦੇ ਘਰ ਕੱਚੇ ਆ ਜਾਂ ਇੱਦਾਂ ਹੈ ਨਾ, ਤੇ ਉਹ ਫਿਰ ਸਾਡੀ ਵੀ ਬੇਇੱਜ਼ਤੀ ਹੋਣ ਡਈ ਆ ਉਹਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਤੇ
ਹਜੇ ਉਹਨਾਂ ਨੂੰ ਪਤਾ ਨਹੀਂ ਲੱਗਾ, ਜੇ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਕਹਿਣਾ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ।
ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਆਹ ਜਿਹੜਾ ਕੰਮ ਪਿਆ ਨਾ ਹੁਣ ਵਿਆਹ ਵਾਲਾ ਇਹ ਭੁਗਤਾਈਏ, ਤੇ ਮੈਂ ਇਹਦੀ ਟੈਨਸ਼ਨ ਨਾ ਲਓ ਤੁਸੀਂ ਦਲਜੀਤ ਦੀ, ਇਹਨੂੰ ਮੈਂ ਸਮਝਾ ਲਾਂਗਾ।
ਹਾਂਜੀ। ਹੂੰ। ਹਾਂਜੀ। ਹਾਂ, ਨਹੀਂ ਸਮਝਾ ਕੇ ਵੇਖ ਲਓ, ਕੁੜੀ ਨੂੰ ਨਾ ਤੰਗ ਕਰਦਾ ਹੈ।
ਨਹੀਂ ਕਰਦਾ ਕੁੜੀ ਨੂੰ ਤੰਗ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਮੈਂ ਨਾ ਦਲਜੀਤ ਨਾਲ ਗੱਲ ਤਾਂ ਨਹੀਂ ਕਰਨ ਡਿਆ ਸਿੱਧਾ ਹੋ ਕੇ ਕਿ ਮੈਨੂੰ ਡਰ ਆ ਇੱਕ ਗੱਲ ਦਾ, ਮੈਂ ਕਹਿੰਦਾ ਕਿ ਇਹ ਨਾ ਹੋਵੇ ਇਹ ਵਿਆਹ ਨਾ ਜਾਵੇ ਮੁੜ ਕੇ, ਤੇ ਫਿਰ ਭੈਣ ਜੀ ਉਹਨਾਂ ਨੇ ਮੈਨੂੰ ਕਹਿਣਾ ਵਾਰ-ਵਾਰ ਕਿ ਮੁਖਤਿਆਰ ਦਲਜੀਤ ਦਾ ਵੇਖ ਲੈ, ਦਲਜੀਤ ਵਿਆਹ ਨਹੀਂ ਆਇਆ।
ਹਾਂਜੀ। ਹਾਂਜੀ।
ਅੱਗੇ ਇਹਨੂੰ ਖਿੱਚ ਖਿੱਚ ਕੇ ਤਾਂ ਅਸੀਂ ਖੜਨ ਡੇ ਦੇ ਹਾਂ, ਇੱਕ ਵਾਰੀ ਜੋਤ ਦਾ ਵਿਆਹ ਹੋ ਲੈਣ ਦੇ ਤੇ ਫਿਰ ਇਹਨੂੰ ਮੈਂ ਕਰ ਲਾਂਗਾ ਸਿੱਧਿਆਂ।
ਹੂੰ। ਹੂੰ। ਨਹੀਂ ਨਹੀਂ, ਵਿਆਹ ਵੇਖ ਲਓ, ਬਾਅਦ ਵਿੱਚ ਗੱਲ ਕਰਨੀ ਬਿਠਾ ਕੇ ਉਹਨੂੰ ਸਮਝਾਉਂਦੇ ਆ, ਸਮਝ ਜਾਂਦਾ ਠੀਕ ਆ, ਨਹੀਂ ਤੇ ਫਿਰ।
ਜਦੋਂ ਹਾਂ ਜਦੋਂ ਅਸੀਂ ਪਹਿਲੇ ਇਹਦੇ ਨਾਲ ਸਾਰੀ ਗੱਲ ਕੀਤੀ ਸੀ ਕਿ ਘਰ ਕੱਚੇ ਹੀ ਹੋ, ਠੀਕ ਹੈ ਨਾ, ਤੇ ਬਾਅਦ 'ਚ ਨਾ ਤੂੰ ਗੱਲਾਂ ਕਰੀਂ, ਤੇ ਹੁਣ ਉਹਨੇ ਫਿਰ ਉਹ ਕੰਮ ਕਰ ਲਿਆ, ਹੁਣ ਗੱਲਾਂ ਕਰਦਾ ਫਿਰਨ ਡਿਆ ਉਹ ਉੱਥੇ ਕੱਚੇ ਘਰ ਆ, ਮੈਂ ਯਾਰ ਦੋਸਤ ਨਾਲ ਜਾਣਗੇ, ਉਹ ਕਿੱਥੇ ਬਹਿਣਗੇ।
ਹਾਂਜੀ। ਹਾਂਜੀ। ਹਾਂ। ਹਾਂਜੀ। ਇਹ ਗੱਲਾਂ ਤਾਂ ਪਹਿਲਾਂ ਸੋਚਣ ਵਾਲੀਆਂ ਸੀ ਨਾ, ਹੁਣ ਥੋੜ੍ਹੇ ਕੋਈ ਗੱਲ ਕਰਨ ਦਾ ਮਤਲਬ ਆ।
ਹਾਂ ਹਾਂ ਯਾਰਾਂ ਦੋਸਤਾਂ ਦਾ ਕੀ ਕੰਮ ਆ ਉੱਥੇ ਜਾਣਾ, ਠੀਕ ਨੀ?
ਹਾਂਜੀ।
ਤੇ ਤੂੰ ਟੈਨਸ਼ਨ ਨਾ ਲੈ, ਇੱਕ ਵਾਰੀ ਜੋਤ ਦਾ ਵਿਆਹ ਹੋ ਲੈਣ ਦੇ, ਫਿਰ ਇਹਨੂੰ ਮੈਂ ਚੰਗੀ ਤਰ੍ਹਾਂ ਬਿਠਾ ਕੇ ਨਾ ਇਹਦੇ ਨਾਲ ਗੱਲ ਕਰ ਲਾਂਗਾ।
ਹਾਂਜੀ। ਹਾਂਜੀ। ਠੀਕ ਹੈ।
ਹਾਂ।